ਸਤਿ ਸ਼੍ਰੀ ਅਕਾਲ, ਆਪ ਸਭ ਜੀ ਦਾ ਮੇਰੇ ਅਕੱਥ ਜ਼ਿੰਦਗੀ ਚੈਨਲ ਤੇ ਸਵਾਗਤ ਹੈ। ਆਖਿਰ ਚਾਚੀ ਕਰਤਾਰੋ ਦੇ ਸੰਦੂਕ ਵਿੱਚ ਅਜਿਹਾ ਕੀ ਸੀ ਕਿ ਜਿਸ ਨੂੰ ਦੇਖਣ ਲਈ ਉਸ ਦੇ ਤਿੰਨੇ ਪੁੱਤਰ ਤੇ ਨੌਹਾਂ ਬਹੁਤ ਉਤਾਵਲੇ ਸੀ। ਚਾਚੀ ਕਰਤਾਰੋ ਪਝੱਤਰ ਸਾਲ ਦੀ ਹੋ ਗਈ ਸੀ। ਚਾਚੀ ਕਰਤਾਰੋ ਦੇ ਕੋਲ ਇੱਕ ਸੰਦੂਕ ਹੋਇਆ ਕਰਦਾ ਸੀ, ਜਿਸ ਨੂੰ ਉਹ ਹਮੇਸ਼ਾ ਹੀ ਜੰਦਰਾ ਲਾ ਕੇ ਰੱਖਦੀ ਸੀ। ਉਹ ਆਪਣੇ ਸੰਦੂਕ ਦਾ ਬਹੁਤ ਧਿਆਨ ਰੱਖਦੀ ਸੀ। ਚਾਚੀ ਕਰਤਾਰੋ ਦੇ ਤਿੰਨੇ ਪੁੱਤਰ ਤੇ ਤਿੰਨੇ ਹੀ ਵਿਆਹੇ ਸੀ। ਚਾਚੀ ਕਰਤਾਰੋ ਪਿੰਡ ਵਿੱਚ ਰਹਿੰਦੀ ਸੀ। ਚਾਚੀ ਕਰਤਾਰੋ ਦੇ ਪਤੀ ਚਾਚਾ ਨਿਸ਼ਾਨ ਸਿੰਘ ਦੀ ਮੌਤ ਪਚਵੰਜਾ ਸਾਲ ਦੀ ਉਮਰ ਵਿੱਚ, ਯਾਨੀ ਕਿ ਵੀਹ ਸਾਲ ਪਹਿਲਾਂ ਹੀ ਹੋ ਚੁੱਕੀ ਸੀ। ਉਹ ਪਿੰਡ ਦੇ ਨਿੱਕੇ ਇੱਕ ਨਿੱਕੇ ਜਿਹੇ ਘਰ ਵਿੱਚ ਰਹਿੰਦੀ ਸੀ, ਜੋ ਚਾਚਾ ਨਿਸ਼ਾਨ ਸਿੰਘ ਨੇ ਬਣਾਇਆ ਸੀ। ਉਸ ਦੇ ਤਿੰਨੇ ਨੌਹਾਂ ਤੇ ਪੁੱਤਰ ਸ਼ਹਿਰ ਵਿੱਚ ਰਹਿੰਦੇ ਸੀ। ਤਿੰਨਾਂ ਦੇ ਸ਼ਹਿਰ ਵਿੱਚ ਆਪਣੇ ਅਲੱਗ-ਅਲੱਗ ਘਰ ਤੇ ਆਪਣੇ ਆਪਣੇ ਕੰਮ ਸੀ। ਤਿੰਨਾਂ ਪੁੱਤਰਾਂ ਤੇ ਨੌਹਾਂ ਦੀ ਆਪੋ ਆਪਣੀ ਮਰਜ਼ੀ ਤੇ ਆਪਣੀ ਪਰਸਨਲ ਲਾਈਫ ਸੀ। ਚਾਚੀ ਕਰਤਾਰੋ ਦੇ ਤਿੰਨੇ ਪੁੱਤਰਾਂ ਨੇ ਬਹੁਤ ਚਾਚੀ ਕਰਤਾਰੋ ਦੀਆਂ ਮਿੰਨਤਾਂ ਕੀਤੀਆਂ ਕਿ ਉਹ ਸਾਡੇ ਨਾਲ ਆ ਕੇ ਸ਼ਹਿਰ ਵਿੱਚ ਰਵੇ, ਪਰ ਚਾਚੀ ਕਰਤਾਰੋ ਤਾਂ ਦਾ ਕਹਿਣਾ ਸੀ ਕਿ ਮੈਨੂੰ ਤਾਂ ਘਰ ਪਿੰਡ ਵਾਲੇ ਘਰ ਵਿੱਚ ਸਕੂਨ ਮਿਲਦਾ ਹੈ, ਮੈਂ ਇਸ ਨੂੰ ਛੱਡ ਕੇ ਕਿਤੇ ਨਹੀਂ ਜਾਵਾਂਗੀ। ਤਿੰਨੇ ਹੀ ਨੌਹਾਂ ਪੁੱਤਰਾਂ ਆਪਣੇ ਕੰਮਾਂ ਵਿੱਚ ਇੰਨੇ ਬਿਜੀ ਸੀ ਕਿ ਬਿਜੀ ਹੋਣ ਦੇ ਬਹੁਤ ਜ਼ਿਆਦਾ ਬਿਜੀ ਹੋਣ ਦੇ ਬਾਵਜੂਦ ਵੀ ਉਹ ਚਾਚੀ ਕਰਤਾਰੋ ਦਾ ਬਹੁਤ ਖਿਆਲ ਰੱਖਦੇ। ਉਸ ਦੀਆਂ ਤਿੰਨੇ ਨੌਹਾਂ ਵੀ ਉਸ ਦਾ ਬਹੁਤ ਖਿਆਲ ਰੱਖਦੀਆਂ। ਕਿਧਰੇ ਚਾਚੀ ਕਰਤਾਰੋ ਨੂੰ ਥੋੜ੍ਹਾ ਬਹੁਤਾ ਕੁਝ ਹੋ ਜਾਂਦਾ ਤਾਂ ਫੌਰਨ ਉਸ ਦੇ ਨੌਹਾਂ ਪੁੱਤਰ ਉਸ ਕੋਲ ਇਕੱਠੇ ਹੋ ਜਾਂਦੇ। ਸੱਚ ਦੱਸਿਆ ਜਾਵੇ ਤਾਂ ਉਸ ਦੇ ਨੌਹਾਂ ਪੁੱਤਰਾਂ ਵਿੱਚੋਂ ਉਸ ਨੂੰ ਇਕੱਲਾ ਕੋਈ ਵੀ ਨਹੀਂ ਛੱਡਦਾ ਸੀ। ਕੋਈ ਨਾ ਕੋਈ ਹਰ ਵਕਤ ਉਸ ਕੋਲ ਹਮੇਸ਼ਾ ਮੌਜੂਦ ਹੁੰਦਾ। ਪਰ ਤੁਸੀਂ ਇਹ ਸਮਝਣ ਦੀ ਗਲਤੀ ਨਾ ਕਰ ਲੈਣਾ ਕਿ ਉਸਦੇ ਤਿੰਨੇ ਪੁੱਤਰ ਬਹੁਤ ਸਪੂਤ ਸੀ। ਅਸਲ ਵਿੱਚ ਉਸਦੇ ਤਿੰਨੇ ਪੁੱਤਰ ਤੇ ਨੌਹਾਂ ਲਾਲਚੀ ਤੇ ਘਟੀਆ ਸੀ। ਉਸਦੇ ਤਿੰਨੇ ਨੌਹਾਂ ਤੇ ਪੁੱਤਰਾਂ ਪੁੱਤਰ ਉਸਦਾ ਖਿਆਲ ਇਸ ਲਈ ਨਹੀਂ ਰੱਖਦੇ ਸੀ ਕਿ ਸਾਡੀ ਮਾਂ ਹੈ, ਇਸ ਦੀ ਸੰਭਾਲ ਅਸੀਂ ਕਰਨੀ ਹੈ। ਅਸਲ ਵਿੱਚ ਉਹ ਦੇਖ ਰੇਖ ਤੇ ਸੰਭਾਲ ਦਾ ਕਾਰਨ ਸਿਰਫ ਉਹ ਸੰਦੂਕ ਸੀ, ਜਿਸ ਦਾ ਚਾਚੀ ਕਰਤਾਰੋ ਬਹੁਤ ਖਿਆਲ ਰੱਖਦੀ ਸੀ। ਚਾਚੀ ਜਿਸ ਨੂੰ ਜੰਦਰਾ ਲਾ ਕੇ ਰੱਖਦੀ। ਚਾਚੇ ਨਿਸ਼ਾਨ ਸਿੰਘ ਦੀ ਮੌਤ ਤੋਂ ਬਾਅਦ ਚਾਚੀ ਕਰਤਾਰੋ ਦੀ ਜ਼ਿੰਦਗੀ ਵਿੱਚ ਉਹ ਸੰਦੂਕ ਦੀ ਭੂਮਿਕਾ ਬਹੁਤ ਸੀ। ਉਹ ਸੰਦੂਕ ਨੂੰ ਲੱਗੇ ਜਿੰਦਰੇ ਦੀ ਤੇ ਉਸ ਵਿੱਚ ਪਏ ਖਜ਼ਾਨੇ ਦੀ ਬਹੁਤ ਤਗੜੀ ਭੂਮਿਕਾ ਸੀ। ਅਸਲ ਵਿੱਚ ਚਾਚੀ ਕਰਤਾਰੋ ਦੇ ਤਿੰਨੇ ਪੁੱਤਰਾਂ ਤੇ ਨੌਹਾਂ ਵਿੱਚੋਂ ਕਿਸੇ ਨੂੰ ਵੀ ਇਸ ਗੱਲ ਦਾ ਪਤਾ ਨਹੀਂ ਸੀ ਕਿ ਉਸ ਸੰਦੂਕ ਵਿੱਚ ਕੀ ਹੈ।
ਉਹਨਾਂ ਨੂੰ ਤਾਂ ਬਸ ਇਸ ਗੱਲ ਦਾ ਪਤਾ ਸੀ ਕਿ ਉਹਨਾਂ ਦੇ ਪਿਤਾ ਨਿਸ਼ਾਨ ਸਿੰਘ ਦੀ ਮੌਤ ਤੋਂ ਬਾਅਦ ਉਹਨਾਂ ਦੀ ਮਾਂ ਨੇ ਇਸ ਸੰਦੂਕ ਦੀ ਬਹੁਤ ਸੰਭਾਲ ਕੀਤੀ, ਇਸ ਲਈ ਉਹ ਹਮੇਸ਼ਾ ਜਿੰਦਰਾ ਲਾ ਕੇ ਰੱਖਦੀ ਤੇ ਉਹ ਇਸ ਸੰਦੂਕ ਦਾ ਕਦੇ ਵੀ ਵਸਾਹ ਨਾ ਖਾਂਦੀ। ਉਸਦੇ ਤਿੰਨੇ ਨੌਹਾਂ ਪੁੱਤਰ ਉਸਦੇ ਅੱਗੇ ਪਿੱਛੇ ਚੱਕਰ ਕੱਟਦੇ, ਉਸਦੀ ਬਹੁਤ ਸੇਵਾ ਕਰਦੇ, ਮਾਂ ਜੀ ਮਾਂ ਜੀ ਕਹਿੰਦੇ। ਚਾਚੀ ਕਰਤਾਰੋ ਵੀ ਇਸ ਗੱਲ ਨੂੰ ਭੁੱਲੀ ਨਹੀਂ ਸੀ। ਉਹ ਜਾਣਦੀ ਸੀ ਜਿਸ ਦਿਨ ਮੇਰੇ ਸੰਦੂਕ ਦਾ ਰਾਜ਼ ਇਹਨਾਂ ਨੂੰ ਪਤਾ ਲੱਗ ਗਿਆ, ਇਹ ਮੇਰੀ ਉਸ ਦਿਨ ਇਸ ਘਰ ਵਿੱਚ ਕੀਮਤ ਕੁਝ ਨਹੀਂ ਰਵੇਗੀ। ਉਹਨਾਂ ਦੀ ਸੋਚ ਸੀ ਕਿ ਜੋ ਉਸ ਦੀ ਦੇਖ ਰੇਖ ਤੇ ਸੰਭਾਲ ਕਰੇਗਾ, ਉਸ ਨੂੰ ਉਹ ਸੰਦੂਕ ਮਿਲ ਜਾਵੇਗਾ। ਜਾਂ ਉਹ ਜਦੋਂ ਬਿਮਾਰ ਹੁੰਦੀ, ਜੋ ਨੌ ਪੁੱਤਰ ਉਸ ਕੋਲ ਹੁੰਦਾ, ਉਸ ਨੂੰ ਲੱਗਦਾ ਕਿ ਸ਼ਾਇਦ ਹੁਣੇ ਮਰ ਜਾਵੇਗੀ ਤੇ ਸੰਦੂਕ ਮੇਰੇ ਹੱਥਾਂ ਵਿੱਚ ਲੱਗ ਜਾਵੇਗਾ। ਇਸ ਗੱਲ ਬਾਰੇ ਚਾਚੀ ਕਰਤਾਰੋ ਵੀ ਜਾਣਦੀ ਸੀ ਕਿ ਉਸ ਦੇ ਨੌਹਾਂ ਤੇ ਪੁੱਤਰ ਉਸ ਦੀ ਸੰਭਾਲ ਇਸ ਸੰਦੂਕ ਲਈ ਹੀ ਕਰ ਰਹੇ ਨੇ। ਪੰਝੱਤਰ ਸਾਲ ਦੀ ਬਜ਼ੁਰਗ ਚਾਚੀ ਕਰਤਾਰੋ ਅੱਜ ਫਿਰ ਬਹੁਤ ਬਿਮਾਰ ਸੀ। ਜਦੋਂ ਇਹ ਗੱਲ ਦਾ ਪਤਾ ਉਸਦੇ ਤਿੰਨਾਂ ਪੁੱਤਰਾਂ ਤੇ ਨੌਹਾਂ ਨੂੰ ਲੱਗੀ ਤਾਂ ਉਹ ਉਸ ਕੋਲ ਆ ਗਏ ਤੇ ਕਹਿਣ ਲੱਗੇ, ਮਾਂ ਤੁਹਾਡੀ ਤਬੀਅਤ ਠੀਕ ਨਹੀਂ, ਤੁਹਾਨੂੰ ਹਸਪਤਾਲ ਲੈ ਕੇ ਜਾਣਾ ਪਵੇਗਾ। ਪਰ ਚਾਚੀ ਕਰਤਾਰੋ ਹਮੇਸ਼ਾ ਦੀ ਤਰ੍ਹਾਂ ਆਪਣੇ ਨੌਹਾਂ ਤੇ ਪੁੱਤਰਾਂ ਨੂੰ ਕਹਿੰਦੀ, ਡਾਕਟਰ ਨੂੰ ਘਰ ਹੀ ਬੁਲਾ ਲਵੋ, ਕਿਉਂਕਿ ਉਹ ਜਾਣਦੀ ਸੀ ਜੇਕਰ ਮੈਂ ਹਸਪਤਾਲ ਚਲੀ ਗਈ ਤਾਂ ਮੇਰੇ ਸੰਦੂਕ ਦੀ ਰਾਖੀ ਕੌਣ ਕਰੇਗਾ। ਉਹ ਅੱਗੇ ਵੀ ਜਦੋਂ ਕਦੇ ਬਿਮਾਰ ਹੁੰਦੀ ਤਾਂ ਉਹ ਹਸਪਤਾਲ ਨਹੀਂ ਜਾਂਦੀ ਸੀ, ਘਰ ਹੀ ਡਾਕਟਰ ਬੁਲਾ ਕੇ ਦਵਾਈ ਲੈ ਲੈਂਦੀ, ਕਿਉਂਕਿ ਉਹ ਜਾਣਦੀ ਸੀ ਜੇਕਰ ਮੈਂ ਹਸਪਤਾਲ ਚਲੀ ਗਈ, ਮੇਰੇ ਨੌਹਾਂ ਤੇ ਪੁੱਤਰ ਮੇਰਾ ਸੰਦੂਕ ਖੋਲ੍ਹ ਕੇ ਜ਼ਰੂਰ ਦੇਖਣਗੇ, ਦੇਖ ਲੈਣਗੇ। ਉਸ ਦੀਆਂ ਤਿੰਨੇ ਨੌਹਾਂ ਤੇ ਪੁੱਤਰ ਵੀ ਜਾਣਦੇ ਸੀ ਕਿ ਆਖਰ ਉਸ ਸੰਦੂਕ ਵਿੱਚ ਅਜਿਹਾ ਕੀ ਹੈ। ਜਾਣਨਾ ਚਾਹੁੰਦੇ ਸੀ ਕਿ ਆਖਰ ਉਸ ਸੰਦੂਕ ਵਿੱਚ ਅਜਿਹਾ ਕੀ ਹੈ, ਕੀ ਖਜ਼ਾਨਾ ਹੈ ਜਿਸ ਦੀ ਰਾਖੀ ਮਾਂ ਸਾਡੀ ਮਾਂ ਕਰਦੀ ਹੈ। ਉਹ ਸੰਦੂਕ ਨੂੰ ਕਦੇ ਇਕੱਲਾ ਨਹੀਂ ਛੱਡਦੀ। ਉਸ ਦੇ ਤਿੰਨਾਂ ਨੌਹਾਂ ਪੁੱਤਰਾਂ ਨੂੰ ਲੱਗਦਾ ਕਿ ਸੰਦੂਕ ਵਿੱਚ ਬਹੁਤ ਜ਼ਿਆਦਾ ਖਜ਼ਾਨਾ ਹੋਵੇਗਾ, ਸੋਨਾ, ਗਹਿਣੇ, ਪੈਸੇ। ਇਸ ਕਰਕੇ ਉਹ ਵੀ ਚਾਹੁੰਦੇ ਸੀ, ਜਾਣਨਾ ਚਾਹੁੰਦੇ ਸੀ ਕਿ ਸੰਦੂਕ ਵਿੱਚ ਕਿੰਨਾ ਕੁ ਖਜ਼ਾਨਾ ਹੈ। ਬਹੁਤ ਵਾਰ ਇਹ ਉਸ ਦੀਆਂ ਤਿੰਨਾਂ ਨੌਹਾਂ ਨੇ ਕੋਸ਼ਿਸ਼ ਕੀਤੀ ਕਿ ਅਸੀਂ ਮਾਂ ਦਾ ਸੰਦੂਕ ਖੋਲ੍ਹ ਕੇ ਦੇਖੀਏ ਕਿ ਇਸ ਵਿੱਚ ਕੀ ਹੈ। ਕਈ ਵਾਰ ਉਹਨਾਂ ਕਮਰੇ ਦੀ ਸਫਾਈ ਕਰਨ ਦਾ ਬਹਾਨਾ ਲਾਇਆ। ਜਦੋਂ ਸਫਾਈ ਕਰਨ ਲੱਗਦੀਆਂ ਤਾਂ ਚਾਚੀ ਕਰਤਾਰੋ ਉਹਨਾਂ ਕੋਲ ਆ ਕੇ ਬੈਠ ਜਾਂਦੀ ਕਿ ਕਿਧਰੇ ਮੇਰਾ ਸੰਦੂਕ ਨਾ ਫਰੋਲ ਲੈਣ। ਚਾਚੀ ਕਰਤਾਰੋ ਵੀ ਬਹੁਤ ਤੇਜ਼ ਤਰਾਰ, ਸੁਲਝੀ ਹੋਈ ਤੇ ਚਲਾਕ ਔਰਤ ਸੀ। ਹੁਣ ਅੱਜ ਚਾਚੀ ਕਰਤਾਰੋ ਫਿਰ ਬਹੁਤ ਜ਼ਿਆਦਾ ਬਿਮਾਰ ਸੀ।
ਉਸ ਦੇ ਤਿੰਨੇ ਪੁੱਤਰ ਤੇ ਨੌਹਾਂ ਉਸ ਨੂੰ ਕਹਿ ਰਹੇ ਸੀ, ਤੁਹਾਡੀ ਤਬੀਅਤ ਜ਼ਿਆਦਾ ਖਰਾਬ ਹੈ, ਤੁਹਾਨੂੰ ਹਸਪਤਾਲ ਹੀ ਲੈ ਕੇ ਜਾਣਾ ਪਵੇਗਾ। ਪਰ ਫਿਰ ਮਾਂ ਨੇ ਇਹ ਜਿੱਦ ਕੀਤੀ ਕਿ ਤੁਸੀਂ ਡਾਕਟਰ ਨੂੰ ਘਰ ਬੁਲਾਵੋ, ਮੈਂ ਹਸਪਤਾਲ ਨਹੀਂ ਜਾਵਾਂਗੀ। ਫਿਰ ਉਸ ਦੇ ਪੁੱਤਰਾਂ ਨੇ ਡਾਕਟਰ ਨੂੰ ਘਰ ਬੁਲਾਇਆ ਤਾਂ ਡਾਕਟਰ ਨੇ ਕਿਹਾ, ਇਸ ਵਾਰ ਮਾਤਾ ਜੀ ਨੂੰ ਹਸਪਤਾਲ ਲੈ ਕੇ ਆਉਣਾ ਪਵੇਗਾ, ਉਹਨਾਂ ਦੀ ਜ਼ਿੰਦਗੀ ਜ਼ਿਆਦਾ ਸਮਾਂ ਨਹੀਂ ਹੋ ਸਕਦੀ, ਸ਼ਾਇਦ ਹਸਪਤਾਲ ਵਿੱਚ ਉਹਨਾਂ ਦਾ ਇਲਾਜ ਕੀਤਾ ਜਾਵੇ ਤਾਂ ਉਹ ਬਚ ਸਕਣ। ਇਹ ਕਹਿ ਕੇ ਡਾਕਟਰ ਚਲਾ ਗਿਆ। ਹੁਣ ਡਾਕਟਰ ਦੀ ਗੱਲ ਸੁਣ ਕੇ ਤਿੰਨਾਂ ਪੁੱਤਰਾਂ ਤੇ ਨੌਹਾਂ ਦੇ ਚਿਹਰੇ ਤੇ ਚਮਕ ਦੇਖਣ ਵਾਲੀ ਸੀ। ਉਹ ਬਹੁਤ ਖੁਸ਼ ਸੀ। ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਚੁੱਕਾ ਸੀ ਕਿ ਜਾਂ ਤਾਂ ਹੁਣ ਇਹ ਬਜ਼ੁਰਗ ਔਰਤ ਮਰ ਜਾਵੇਗੀ ਜਾਂ ਇਸ ਨੂੰ ਹਸਪਤਾਲ ਲੈ ਕੇ ਜਾਵਾਂਗੇ ਤੇ ਅਸੀਂ ਇਸ ਸੰਦੂਕ ਨੂੰ ਫਰੋਲ ਕੇ ਦੇਖ ਸਕਾਂਗੇ, ਇਸ ਵਿੱਚ ਪਿਆ ਖਜ਼ਾਨਾ ਸਾਡੇ ਹੱਥ ਆ ਜਾਵੇਗਾ। ਤਿੰਨੇ ਪੁੱਤਰ ਆਪਣੀ ਮਾਂ ਨੂੰ ਹਸਪਤਾਲ ਵਿੱਚ ਜਾਣ ਲਈ ਕਹਿਣ ਲੱਗੇ, ਪਰ ਮਾਂ ਦੀ ਤਬੀਅਤ ਬਹੁਤ ਖਰਾਬ ਸੀ। ਉਹ ਬਹੁਤ ਔਖੇ-ਔਖੇ ਸਾਹ ਲੈ ਰਹੀ ਸੀ। ਤਾਂ ਉਸ ਦੀ ਵੱਡੀ ਨੂੰਹ ਪਾਣੀ ਲੈ ਕੇ ਆਈ। ਉਸਨੇ ਦੋ ਚਮਚ ਪਾਣੀ ਮੂੰਹ ਵਿੱਚ ਪਾਇਆ, ਪਰ ਪਾਣੀ ਅਗਾਂਹ ਨਾ ਲੰਘਿਆ। ਦੋਹਾਂ ਪੁੱਤਰਾਂ ਨੇ ਮਾਂ ਦੇ ਹੱਥ ਆਪਣੇ ਹੱਥਾਂ ਵਿੱਚ ਲੈ ਲਏ ਲਏ ਹੋਏ ਸੀ, ਪਰ ਮੌਤ ਦਾ ਸੁਨੇਹਾ ਆ ਚੁੱਕਾ ਸੀ। ਮਾਂ ਨੇ ਹੱਥਾਂ ਵਿੱਚੋਂ ਹੱਥ ਛੁਡਾ ਲਏ, ਮੂੰਹ ਖੁੱਲ੍ਹਾ, ਅੱਖਾਂ ਖੁੱਲ੍ਹੀਆਂ ਤੇ ਇੱਕ ਔਖਾ ਜਿਹਾ ਸਾਹ ਲਿਆ। ਵਾਹਿਗੁਰੂ ਸ਼ਬਦ ਮੂੰਹ ਚੋਂ ਨਿਕਲਿਆ ਤੇ ਇਸ ਦੁਨੀਆ ਤੋਂ ਚਲੇ ਗਏ। ਹੁਣ ਤਿੰਨਾਂ ਪੁੱਤਰਾਂ ਤੇ ਨੌਹਾਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਉਹਨਾਂ ਦੀ ਮਾਂ ਇਸ ਦੁਨੀਆ ਤੇ ਨਹੀਂ ਰਹੀ। ਇਸ ਗੱਲ ਦਾ ਤਿੰਨਾਂ ਨੌਹਾਂ ਪੁੱਤਰਾਂ ਨੂੰ ਭੋਰਾ ਗਮ ਨਹੀਂ ਸੀ, ਬਲਕਿ ਖੁਸ਼ੀ ਦਾ ਟਿਕਾਣਾ ਨਹੀਂ ਸੀ। ਅੱਜ ਵੀਹ ਸਾਲਾਂ ਦਾ ਸਾਡਾ ਇੰਤਜ਼ਾਰ ਖਤਮ ਹੋਇਆ, ਆਖਰ ਖਜ਼ਾਨਾ ਸਾਡੇ ਹੱਥ ਲੱਗ ਗਿਆ। ਉਹਨਾਂ ਫੌਰਨ ਹਥੌੜੀ ਲਿਆਂਦੀ ਤੇ ਸੰਦੂਕ ਦਾ ਜੰਦਰਾ ਭੰਨਿਆ ਤਾਂ ਉਸ ਵਿੱਚ ਦੇਖਿਆ ਲਾਲ ਕੱਪੜਿਆਂ ਨਾਲ ਗੰਢਾਂ ਬੰਨ੍ਹੀਆਂ ਹੋਈਆਂ ਤਿੰਨ ਗਠੜੀਆਂ ਪਈਆਂ ਸੀ। ਜੋ ਗੰਢਾਂ ਚੁੱਕ ਕੇ ਲਿਆਂਦੀਆਂ ਸੰਦੂਕ ਵਿੱਚੋਂ, ਉਹ ਕਾਫੀ ਭਾਰੀ ਸੀ। ਜਦੋਂ ਉਹਨਾਂ ਗੰਢਾਂ ਨੂੰ ਵਾਰ-ਵਾਰ ਇੱਕ-ਇੱਕ ਕਰਕੇ ਖੋਲ੍ਹਿਆ, ਉਹਨਾਂ ਵਿੱਚੋਂ ਤਿੰਨ ਪੱਥਰ ਤਿੰਨਾਂ ਗੰਢਾਂ ਵਿੱਚੋਂ ਨਿਕਲੇ ਤਾਂ ਉਹਨਾਂ ਨਾਲ ਲਿਖੀ ਹੋਈ ਇੱਕ ਚਿੱਠੀ ਮਿਲੀ। ਇਹ ਚਿੱਠੀ ਚਾਚੀ ਕਰਤਾਰੋ ਨੇ ਆਪਣੇ ਤਿੰਨਾਂ ਪੁੱਤਰਾਂ ਤੇ ਨੌਹਾਂ ਦੇ ਨਾਮ ਲਿਖੀ ਸੀ। ਹੁਣ ਉਸ ਦੇ ਤਿੰਨਾਂ ਪੁੱਤਰਾਂ ਤੇ ਨੌਹਾਂ ਨੂੰ ਉਮੀਦ ਸੀ ਕਿ ਸ਼ਾਇਦ ਇਸ ਚਿੱਠੀ ਵਿੱਚ ਹੀ ਉਸ ਖਜ਼ਾਨੇ ਦਾ ਜ਼ਿਕਰ ਹੋਵੇ। ਉਸ ਦੇ ਸਭ ਤੋਂ ਵੱਡੇ ਪੁੱਤਰ ਨੇ ਉਸ ਚਿੱਠੀ ਨੂੰ ਫਟਾਫਟ ਪੜ੍ਹਨਾ ਸ਼ੁਰੂ ਕੀਤਾ। ਸਭ ਦੇ ਕੰਨ ਖੜ੍ਹੇ ਤੇ ਬੜੇ ਉਤਾਵਲੇ ਉਸ ਚਿੱਠੀ ਨੂੰ ਸੁਣਨ ਲਈ। ਚਿੱਠੀ ਵਿੱਚ ਲਿਖਿਆ ਸੀ ਕਿ ਮੇਰੇ ਤਿੰਨੇ ਪਿਆਰੇ ਪੁੱਤਰ, ਮੇਰੇ ਤਿੰਨੇ ਪਿਆਰੇ ਪੁੱਤਰੋ, ਉਮੀਦ ਕਰਦੀ ਹਾਂ ਇਹ ਚਿੱਠੀ ਤੁਹਾਨੂੰ ਮੇਰੀ ਮੌਤ ਤੋਂ ਬਾਅਦ ਹੀ ਮਿਲੇ, ਕਿਉਂਕਿ ਜੇਕਰ ਜਿਉਂਦੇ ਜੀ ਤੁਹਾਨੂੰ ਇਹ ਚਿੱਠੀ ਮਿਲ ਗਈ ਤਾਂ ਜਾਂ ਤਾਂ ਮੈਂ ਇਸ ਘਰ ਵਿੱਚ ਨਹੀਂ ਹੋਵਾਂਗੀ ਕਿ ਤੁਸੀਂ ਮੈਨੂੰ ਇਸ ਘਰ ਜਾਂ ਤਾਂ ਮੈਂ ਇਸ ਘਰ ਵਿੱਚ ਨਹੀਂ ਹੋਵਾਂਗੀ ਕਿਉਂਕਿ ਤੁਸੀਂ ਮੈਨੂੰ ਇਸ ਘਰ ਵਿੱਚ ਰਹਿਣ ਹੀ ਨਹੀਂ ਦੇਵੋਗੇ, ਕਿਉਂਕਿ ਮੈਨੂੰ ਮੇਰੇ ਪੁੱਤਰਾਂ ਦੀ ਸੋਚ ਦਾ ਭਲੀ ਭਾਂਤ ਪਤਾ ਹੈ। ਖੈਰ, ਮੈਂ ਤੁਹਾਨੂੰ ਕਿਸ ਤਰ੍ਹਾਂ ਜੰਮ ਪਾਲ ਕੇ ਪੜ੍ਹਾਇਆ ਲਿਖਾਇਆ, ਇਸ ਕਾਬਲ ਬਣਾਇਆ, ਤੁਸੀਂ ਖੁਦ ਦੇ ਪੈਰਾਂ ਸਿਰ ਖੜ੍ਹੇ ਹੋ ਜਾਓ। ਪਰ ਮੈਂ ਨਹੀਂ ਜਾਣਦੀ ਸੀ ਕਿ ਇੱਕ ਦਿਨ ਤੁਸੀਂ ਮੈਨੂੰ ਜ਼ਿੰਦਗੀ ਵਿੱਚ ਆਹ ਕੁਝ ਕਰਨ ਲਈ ਮਜਬੂਰ ਕਰ ਦੇਵੋਗੇ। ਇਹ ਰਹਿਣ ਲਈ ਛੱਤ ਤੇ ਦੋ ਵਕਤ ਦੀ ਰੋਟੀ ਲਈ ਹੁਣ ਮੈਂ ਸੰਦੂਕ ਦਾ ਸਹਾਰਾ ਲੈ ਜਾ ਰਹੀ ਲੈ ਲੈਣ ਜਾ ਰਹੀ ਸੀ। ਇਸ ਲਈ ਵੀ ਮੈਨੂੰ ਹੁਣ ਤੁਸੀਂ ਮਜਬੂਰ ਕੀਤਾ, ਕਿਉਂਕਿ ਮੈਨੂੰ ਆਪਣੇ ਪੁੱਤਰਾਂ ਦੀ ਸਵਾਰਥੀ ਨੀਅਤ ਦਾ ਪਤਾ ਲੱਗ ਚੁੱਕਾ ਹੈ। ਹਾਲਾਂਕਿ ਤੁਹਾਨੂੰ ਨਿਰਸਵਾਰਥ ਪਾਲਿਆ, ਪੜ੍ਹਾਇਆ ਲਿਖਾਇਆ, ਕਾਬਲ ਇਨਸਾਨ ਬਣਾਇਆ ਸੀ। ਤੁਸੀਂ ਪੁੱਤਰ ਜਦੋਂ ਆਪਣੇ ਪਿਓ ਦੀ ਮੌਤ ਹੋਈ ਸੀ ਤਾਂ ਆਪਣੇ ਘਰ ਸਭ ਕੁਝ ਸੀ, ਪਰ ਹੱਥ ਵੱਸ ਤੁਹਾਡੇ ਸੀ। ਤੁਹਾਡੇ ਪਿਤਾ ਦੇ ਹੱਥ ਤਾਂ ਇੱਕ ਫੁੱਟੀ ਕੌਡੀ ਵੀ ਨਹੀਂ ਸੀ। ਉਸਨੇ ਸਾਰੀ ਉਮਰ ਬਹੁਤ ਕੰਮ ਕੀਤਾ, ਮਿਹਨਤ ਕੀਤੀ, ਤਰੱਕੀ ਕੀਤੀ, ਸਭ ਕੁਝ ਤੁਹਾਡੇ ਹੱਥਾਂ ਦੇ ਹੱਥ ਵੱਸ ਕਰ ਦਿੱਤਾ। ਪਰ ਉਸ ਨੂੰ ਤੁਹਾਡੇ ਤੋਂ ਇਸ ਗੱਲ ਦੀ ਬਿਲਕੁਲ ਉਮੀਦ ਨਹੀਂ ਸੀ ਕਿ ਉਸਦੇ ਤਿੰਨੇ ਪੁੱਤਰ ਇੰਨੇ ਘਟੀਆ ਨਿਕਲਣਗੇ। ਤੁਹਾਡੇ ਪਿਤਾ ਨੂੰ ਅਧਰੰਗ ਹੋ ਗਈ, ਉਹ ਖੁਦ ਚੱਲ ਫਿਰ ਨਹੀਂ ਸਕਦੇ ਸੀ। ਤੁਸੀਂ ਤਿੰਨਾਂ ਪੁੱਤਰਾਂ ਨੇ ਆਪਣੇ ਪਿਓ ਦਾ ਬਿਲਕੁਲ ਇਲਾਜ ਨਹੀਂ ਕਰਵਾਇਆ। ਫਿਰ ਉੱਤੋਂ ਸਾਨੂੰ ਤੁਸੀਂ ਦੋਹਾਂ ਨੂੰ ਬਿਲਕੁਲ ਇਕੱਲਾ ਛੱਡ ਦਿੱਤਾ। ਅਸੀਂ ਰੋਟੀ ਕਿੱਥੋਂ ਖਾਂਦੇ, ਘਰ ਦਾ ਗੁਜ਼ਾਰਾ ਕਿੱਥੋਂ ਕਰਦੇ ਤੇ ਇਲਾਜ ਕਰਾਉਣਾ ਤਾਂ ਬਹੁਤ ਦੂਰ ਦੀ ਗੱਲ ਸੀ। ਤਾਂ ਉਸ ਵਕਤ ਮੈਂ ਆਪਣਾ ਸਾਰਾ ਸੋਨਾ ਨੱਕ ਕੰਨ ਗਲੇ ਵਿੱਚੋਂ ਜੋ ਵੀ ਸੀ ਸਾਰਾ ਕੁਝ ਲਾਹ ਕੇ ਵੇਚ ਦਿੱਤਾ। ਜੋ ਪੈਸਾ ਸੋਨੇ ਨੂੰ ਵੇਚ ਕੇ ਮਿਲਿਆ ਉਸ ਤੋਂ ਅਸੀਂ ਆਪਣੀ ਆਪਣਾ ਘਰ ਚਲਾਉਂਦੇ, ਰੋਟੀ ਖਾਂਦੇ। ਜਦੋਂ ਤੁਹਾਡੇ ਪਿਤਾ ਇਸ ਦੁਨੀਆ ਤੋਂ ਚਲੇ ਜਾਣ ਵਾਲੇ ਸੀ ਤਾਂ ਉਹ ਮੈਨੂੰ ਇੱਕ ਗੱਲ ਜ਼ਰੂਰ ਕਹਿੰਦੇ ਕਿ ਹਰ ਬਜ਼ੁਰਗ ਨੂੰ, ਹਰ ਮਾਂ ਪਿਓ ਨੂੰ ਆਪਣੇ ਹੱਥ ਵੱਸ ਕੁਝ ਨਾ ਕੁਝ ਜ਼ਰੂਰ ਰੱਖਣਾ ਚਾਹੀਦਾ ਹੈ। ਉਹਨਾਂ ਨੂੰ ਮੇਰੀ ਚਿੰਤਾ ਵੀ ਬਹੁਤ ਰਹਿੰਦੀ ਸੀ। ਉਹਨਾਂ ਨੂੰ ਆਪਣੀ ਆਪਣਾ ਆਖਰੀ ਵਕਤ ਨਜ਼ਰ ਆ ਰਿਹਾ ਸੀ। ਤਾਂ ਇਸ ਕਰਕੇ ਇਹ ਸੰਦੂਕ ਵਾਲਾ ਆਈਡੀਆ ਮੈਨੂੰ ਤੁਹਾਡੇ ਪਿਤਾ ਨੇ ਦਿੱਤਾ ਸੀ। ਸੰਦੂਕ ਵਿੱਚ ਖਜ਼ਾਨਾ ਮੈਂ ਕਿੱਥੋਂ ਰੱਖਦੀ? ਦੋ ਵਕਤ ਦੀ ਰੋਟੀ ਤਾਂ ਸੀ। ਮੈਂ ਜੋ ਨੱਕ ਕੰਨ ਗਲੇ ਦਾ ਸੀ, ਸੋਨਾ ਸੀ, ਵੇਚ ਕੇ ਉਹਨਾਂ ਪੈਸਿਆਂ ਦੀ ਖਾ ਰਹੇ ਸੀ, ਭਲਾ ਫਿਰ ਖਜ਼ਾਨਾ ਕਿੱਥੋਂ ਆਉਂਦਾ? ਇਹ ਸੰਦੂਕ ਵਾਲਾ ਆਈਡੀਆ ਜੋ ਤੁਹਾਡੇ ਪਿਤਾ ਨੇ ਮੈਨੂੰ ਦਿੱਤਾ, ਮੈਂ ਉਹਨਾਂ ਦੀ ਗੱਲ ਪੱਲੇ ਬੰਨ੍ਹ ਲਈ। ਜਦੋਂ ਉਹਨਾਂ ਦੀ ਮੌਤ ਰਾਤ ਨੂੰ ਹੋਈ, ਪਹਿਲਾਂ ਮੈਂ ਬਹੁਤ ਰੋਈ, ਬਹੁਤ ਦੁਖੀ ਹੋਈ। ਉਸ ਵਕਤ ਮੈਨੂੰ ਇਕੱਲੇਪਨ ਦਾ ਅਹਿਸਾਸ ਹੋਇਆ। ਮੈਨੂੰ ਤਿੰਨ ਪੁੱਤਰ ਹੋਣ ਦੇ ਬਾਵਜੂਦ ਵੀ ਇਹ ਅਹਿਸਾਸ ਹੋਇਆ ਜਿਵੇਂ ਮੇਰੀ ਕੋਈ ਔਲਾਦ ਹੀ ਨਾ ਹੋਵੇ।
ਤਾਂ ਉਸ ਰਾਤ ਮੈਂ ਤੇ ਤੇਰੇ ਪਿਤਾ ਇਕੱਲੇ ਹੀ ਘਰ ਸੀ। ਤੁਸੀਂ ਸਾਨੂੰ ਕੋਈ ਪੁੱਛਣ ਵਾਲਾ ਨਹੀਂ ਸੀ। ਸ਼ਾਇਦ ਤੁਹਾਡੇ ਪਿਤਾ ਨੂੰ ਮੌਕੇ ਸਿਰ ਇਲਾਜ ਮਿਲ ਜਾਂਦਾ ਤਾਂ ਬਚ ਜਾਂਦੇ। ਮੈਂ ਬਹੁਤ ਰੋਈ ਸੀ। ਫਿਰ ਮੈਂ ਮੈਨੂੰ ਤੁਹਾਡੇ ਪਿਤਾ ਦੀ ਕਹੀ ਗੱਲ ਯਾਦ ਆਈ, ਕਿਉਂਕਿ ਉਸ ਵਕਤ ਮੈਨੂੰ ਹੁਣ ਸਹਾਰੇ ਦੀ, ਛੱਤ ਦੀ ਜ਼ਰੂਰਤ ਸੀ। ਫਿਰ ਮੈਂ ਕਿੱਥੇ ਜਾਂਦੀ? ਫਿਰ ਮੈਂ ਰਾਤ ਨੂੰ ਤਿੰਨ ਪੱਥਰ ਸੜਕ ਦੇ ਕਿਨਾਰਿਓਂ ਚੁੱਕ ਕੇ ਲਾਲ ਕੱਪੜਿਆਂ ਵਿੱਚ ਬੰਨ੍ਹ ਕੇ ਸੰਦੂਕ ਵਿੱਚ ਰੱਖ ਦਿੱਤੇ। ਘਰ ਦੇ ਮੇਨ ਗੇਟ ਤੋਂ ਜਿੰਦਰਾ ਲਾਹ ਕੇ ਸੰਦੂਕ ਨੂੰ ਮਾਰ ਦਿੱਤਾ। ਉਸ ਤੋਂ ਬਾਅਦ ਮੈਂ ਤੁਹਾਨੂੰ ਤੁਹਾਡੇ ਪਿਤਾ ਦੀ ਮੌਤ ਬਾਰੇ ਸੂਚਿਤ ਕੀਤਾ। ਆਪਣੀ ਮਾਂ ਦੀ ਇਹ ਚਿੱਠੀ ਪੜ੍ਹਨ ਤੋਂ ਬਾਅਦ ਤਿੰਨੇ ਪੁੱਤਰਾਂ ਤੇ ਨੌਹਾਂ ਨੂੰ ਮਰੀ ਹੋਈ ਬਜ਼ੁਰਗ ਮਾਂ ਤੇ ਬਹੁਤ ਗੁੱਸਾ ਆਇਆ। ਹੁਣ ਚਿੱਠੀ ਪੜ੍ਹਨ ਤੇ ਸੁਣਨ ਤੋਂ ਬਾਅਦ ਤਿੰਨੇ ਪੁੱਤਰ ਆਪਸ ਵਿੱਚ ਲੜ ਰਹੇ ਸੀ ਮਾਂ ਦਾ ਅੰਤਿਮ ਸੰਸਕਾਰ ਕਰਨ ਤੇ ਉਸ ਦਾ ਖਰਚ ਉਠਾਉਣ ਲਈ। ਸੋ ਇਸ ਕਹਾਣੀ ਤੋਂ ਬਜ਼ੁਰਗ ਚਾਚੀ ਕਰਤਾਰੋ ਤੇ ਉਸ ਦੇ ਪਤੀ ਦੀ ਜ਼ਿੰਦਗੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ, ਹਰ ਬਜ਼ੁਰਗ ਨੂੰ ਆਪਣੇ ਨਾਮ ਪੈਸਾ, ਜ਼ਮੀਨ ਜਾਇਦਾਦ, ਕੋਈ ਨਾ ਕੋਈ ਪ੍ਰਾਪਰਟੀ ਜ਼ਰੂਰ ਰੱਖਣੀ ਚਾਹੀਦੀ ਹੈ, ਜੋ ਬੁਢਾਪੇ ਵਿੱਚ ਉਹਨਾਂ ਦੀ ਜ਼ਿੰਦਗੀ ਨੂੰ ਸੁਖਾਲਾ ਕਰ ਸਕੇ, ਉਹਨਾਂ ਨੂੰ ਸਹਾਰਾ ਦੇ ਸਕੇ, ਕਿਉਂਕਿ ਬੁਢਾਪੇ ਵਿੱਚ ਧੀਆਂ ਪੁੱਤਰਾਂ ਦੇ ਪੁੱਤਰ ਵੀ ਪੈਸੇ ਦੇ ਪੀਰ ਹੁੰਦੇ ਨੇ, ਕੋਈ ਆਪਣਾ ਫਰਜ਼ ਯਾਦ ਰੱਖਣ ਨੂੰ ਤਿਆਰ ਨਹੀਂ ਹੁੰਦਾ। ਸੋ ਤੁਹਾਡੀ ਬਜ਼ੁਰਗ ਚਾਚੀ ਕਰਤਾਰੋ ਬਾਰੇ ਤੇ ਉਸ ਦੇ ਸੰਦੂਕ ਬਾਰੇ ਕੀ ਰਾਏ ਹੈ? ਤੁਹਾਡੀ ਮੇਰੀ ਇਸ ਕਹਾਣੀ ਬਾਰੇ ਕੀ ਰਾਏ ਹੈ? ਫੀਡਬੈਕ ਭੇਜਣਾ, ਕਹਾਣੀ ਨੂੰ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।